ਬਠਿੰਡਾ ਦੀ ਗੋਨਿਆਣਾ ਮੰਡੀ ਦੇ ਨੇੜੇ ਪਿੰਡ ਮਹਿਮਾ ਸਵਾਈ ਦੇ ਇਤਿਹਾਸਕ ਗੁਰਦੁਆਰਾ ਗੁਰੂਸਰ 'ਚ ਅੱਜ ਸਵੇਰੇ ਅਚਾਨਕ ਅੱਗ ਲੱਗ ਗਈ, ਜਿਸ ਕਾਰਨ Gurudwara Sahib 'ਚ ਰੱਖੇ ਗੁਰੂ ਗ੍ਰੰਥ ਸਾਹਿਬ ਤੇ ਪਾਲਕੀ ਸਾਹਿਬ ਪੂਰੀ ਤਰ੍ਹਾਂ ਅਗਨ ਭੇਟ ਹੋ ਗਏ। ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਪਿੰਡ ਦੇ ਸਰਪੰਚ ਮੁਤਾਬਕ ਪਾਲਕੀ ਸਾਹਿਬ ਦੇ ਉੱਪਰ ਲੱਗੇ ਪੱਖੇ 'ਚੋਂ ਅਚਾਨਕ ਚੰਗਿਆੜੇ ਨਿਕਲਣ ਲੱਗੇ, ਜਿਸ ਤੋਂ ਬਾਅਦ ਅੱਗ ਪੂਰੀ ਤਰ੍ਹਾਂ ਫੈਲ ਗਈ। ਪਿੰਡ ਦੇ ਲੋਕਾਂ ਨੇ ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚਣ ਤੋਂ ਪਹਿਲਾਂ ਹੀ ਪਾਣੀ ਦੇ ਨਾਲ ਅੱਗ ਤੇ ਕਾਬੂ ਪਾਇਆ, ਪਰ ਉਦੋਂ ਤੱਕ ਗੁਰੂ ਗ੍ਰੰਥ ਸਾਹਿਬ ਤੇ ਪਾਲਕੀ ਸਾਹਿਬ ਅਗਨ ਭੇਟ ਹੋ ਚੁੱਕੇ ਸੀ। ਇਸ ਤੋਂ ਇਲਾਵਾ Gurudwara Sahib 'ਚ ਪਏ ਹੋਰ ਵੀ ਸਮਾਨ ਦਾ ਕਾਫੀ ਨੁਕਸਾਨ ਹੋਇਆ ਹੈ। ਪਿੰਡ ਦੇ ਹੀ ਇੱਕ ਸ਼ਖਸ ਨੇ ਅਚਾਨਕ Gurudwara Sahib 'ਚ ਧੂੰਆਂ ਨਿਕਲਦਾ ਦੇਖਿਆ ਤਾਂ ਉਸਨੇ ਤੁਰੰਤ ਸੇਵਾਦਾਰਾਂ ਨੂੰ ਸੂਚਿਤ ਕੀਤਾ। ਪੂਰੀ ਘਟਨਾ ਸੀਸੀਟੀਵੀ 'ਚ ਵੀ ਕੈਦ ਹੋ ਗਈ ਹੈ।
ਪਤਾ ਤਾਂ ਜੀ ਐਂ ਕਰਕੇ ਇੱਥੋਂ ਆਪਣਾ ਜਿਹੜੇ ਸੀ ਸੇਵਾਦਾਰ ਹੈ, ਉਹ ਪੱਠੇ ਵੱਢ ਕੇ ਆ ਰਿਹਾ ਸੀਗਾ ਜੀ। ਜਦੋਂ ਉਹਨੇ ਆ ਕੇ ਵੇਖਿਆ ਜੀ ਧੂੰਆਂ ਨਿਕਲਿਆ, ਬਾਬਾ ਜੀ ਨੂੰ ਦੱਸਿਆ, ਬਾਬਾ ਜੀ ਭੱਜ ਕੇ ਆਏ। ਭੱਜ ਕੇ ਫਿਰ ਦਾ ਹੋਕਾ ਦਿੱਤਾ ਤੇ ਪਿੰਡ ਵਾਸੀ ਆ ਗਏ, ਤਾਂ ਉਹਦਾ ਅਸੀਂ ਕਾਬੂ ਪਾ ਲਿਆ ਅੱਗ ਤੇ। ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ।
ਮੌਕੇ 'ਤੇ ਜਾ ਕੇ ਜਦੋਂ ਬਾਰ ਖੋਲ੍ਹਿਆ ਅਤੇ ਸਾਰਾ, ਕਿਉਂ ਕਿਸੇ ਪਾਸੇ ਵੀ ਸ਼ੀਸ਼ਿਆਂ ਦਾ ਫਿਕਸ, ਤਿੰਨ ਦਰਵਾਜ਼ੇ ਬੰਦ ਹਨ, ਫਰੰਟ ਵਾਲਾ ਹੀ ਇੱਕ ਖੁੱਲ੍ਹਦਾ ਸੀ ਅਤੇ ਧੂੰਆਂ ਧਾਰ ਹੋਇਆ ਵਿਆ ਸੀ। ਫਿਰ ਨਾਲ ਕੰਧ ਦੇ ਆਸਰੇ ਨਾਲ ਟੋਹ ਟਾਹ ਕੇ ਅਤੇ ਬਾਰੀਆਂ ਖੋਲ੍ਹੀਆਂ ਸੀ। ਉਦੋਂ ਨੂੰ ਬਾਹਰੋਂ ਬੇਟੇ ਨੇ ਫੋਨ ਕਰਤਾ ਨਗਰ 'ਚ, ਨਗਰ 'ਚੋਂ ਸੰਗਤ ਆ ਗਈ, ਲੌਸਮੈਂਟ ਹੋ ਗਈ। ਬਾਰੀਆਂ ਖੋਲ੍ਹਣ ਦੇ ਨਾਲ ਹੀ ਸੰਗਤ ਆ ਗਈ। ਫਿਰ ਇੱਕਦਮ ਅੰਦਰ ਅੱਗ ਸੀ ਜਿੱਥੇ ਪਾਲਕੀ ਸਾਹਿਬ ਪ੍ਰਕਾਸ਼ ਸਨ, ਅਤੇ ਉਹ ਸਾਰੀ ਸੰਗਤ ਨੇ ਪਾਣੀ ਧਾਣੀ ਪਾ ਕੇ ਰਲ ਮਿਲ ਕੇ ਉੱਥੇ ਹੀ ਬੋਚ ਲਈ।
ਕਿ ਉੱਥੇ ਹੀ ਪਤਾ ਲੱਗਦਾ ਸੀਗਾ, ਬਟ ਉਸ ਚੀਜ਼ ਨੂੰ ਕਨਫਰਮ ਕਰਨ ਲਈ ਅਸੀਂ ਪੀਐਸਪੀਸੀਐਲ ਦੇ ਜਿਹੜੇ ਹੈਗੇ ਸੀ ਅਫੀਸ਼ੀਅਲਸ, ਉਹਨਾਂ ਨੂੰ ਵੀ ਬੁਲਾਇਆ ਸੀਗਾ, ਫਾਇਰ ਬ੍ਰਿਗੇਡ ਦੇ ਜਿਹੜੇ ਅਫੀਸ਼ੀਅਲਸ ਹੈ ਉਹਨਾਂ ਨੂੰ ਵੀ ਬੁਲਾਇਆ ਸੀਗਾ। ਉਹਨਾਂ ਨੇ ਆ ਕੇ ਇੱਥੇ ਕਨਫਰਮ ਕੀਤਾ ਕਿ ਇਹ ਜਿਹੜੀ ਚੀਜ਼ ਹੈ ਸ਼ਾਰਟ ਸਰਕਟ ਦੇ ਨਾਲ ਹੀ ਹੋਈ ਹੈ।